ਹਾਂਜੀ, ਵੀਡੀਓ ਵੇਖ ਰਹੇ ਸਾਰੇ ਭੈਣਾਂ ਤੇ ਭਰਾਵਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਸਤਿ ਸ਼੍ਰੀ ਅਕਾਲ। ਆਸ ਕਰਦੀ ਕਿ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਸੋ ਹਰ ਰੋਜ਼ ਦੀ ਤਰ੍ਹਾਂ ਫਿਰ ਤੋਂ ਆਪਾਂ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਤੇ ਅੱਜ ਆਪਾਂ ਮੋਟੀ ਦਾਲ ਬਣਾਉਣ ਲੱਗੇ ਸੀ। ਤੇ ਇਹ ਦਾਲਾਂ ਮੈਂ ਵੈਸੇ ਤਾਂ ਚਾਰ ਮਿਕਸ ਕਰਦੀ ਹਾਂ, ਪਰ ਅੱਜ ਸਾਡੇ ਮਾਂਹ ਦੀ ਦਾਲ ਜਿਹੜੀ ਉਹ ਖਤਮ ਹੋਈ ਸੀ ਕਾਲੀ, ਤੇ ਇਸ ਕਰਕੇ ਮੈਂ ਤਿੰਨ ਦਾਲਾਂ ਮਿਕਸ ਕੀਤੀਆਂ ਹੋਈਆਂ ਨੇ। ਇਹਨਾਂ ਨੂੰ ਆਪਾਂ ਜਿਵੇਂ ਛੋਟੀ ਦਾਲ ਜਿਹੜੀ ਹੁੰਦੀ ਧੋਤੀ ਮੂੰਗੀ ਦੀ, ਤੜਕਾ ਲਗਾ ਕੇ ਬਣਾ ਲਈਦਾ, ਇਸ ਤਰੀਕੇ ਨਾਲ ਵੀ ਬਣ ਜਾਂਦੀ ਆ, ਤੇ ਇਹਨੂੰ ਪਹਿਲਾਂ ਉਬਾਲ ਕੇ ਬਾਅਦ ਚੋਂ ਤੜਕਾ ਲਾਉਣਾ, ਇਸ ਤਰੀਕੇ ਨਾਲ ਵੀ ਬਣ ਜਾਂਦੀ ਹੈ। ਤੇ ਅੱਜ ਬਾਹਰ ਥੋੜ੍ਹਾ ਮੌਸਮ ਖਰਾਬ ਸੀ, ਇਸ ਕਰਕੇ ਸਾਨੂੰ ਇੱਥੇ ਅੰਦਰ ਹੀ ਕੁੱਕਰ 'ਚ ਹੀ ਬਣਾਉਣੀ ਪੈ ਰਹੀ ਦਾਲ। ਇਹਦੇ ਵਾਸਤੇ ਮੈਂ ਪਾਣੀ ਗਰਮ ਜਿਹੜਾ ਰੱਖ ਦਿੱਤਾ ਹੋਇਆ ਵਾ, ਤੇ ਇਹਨੂੰ ਦਾਲ ਨੂੰ ਧੋ ਕੇ ਤੇ ਥੋੜ੍ਹਾ ਜਿਹਾ ਅੱਧਾ ਕੁ ਘੰਟਾ ਗਰਮ ਪਾਣੀ 'ਚ ਭਿਉਂ ਦਾਂਗੇ, ਫਿਰ ਇਹ ਜਲਦੀ ਬਣ ਜਾਂਦੀ ਹੈ। ਲਓ ਜੀ, ਆਪਣੇ ਪਾਣੀ ਨੂੰ ਤਾਂ ਉਬਾਲਾ ਆ ਗਿਆ ਤੇ ਇੱਧਰ ਆਪਣੀ ਦਾਲ ਭਿੱਜੀ ਨੂੰ ਵੀ ਸਮਾਂ ਹੋ ਚੁੱਕਿਆ ਵਾ, ਤੇ ਹੁਣ ਆਪਾਂ ਇਹਨੂੰ ਜਿਹੜਾ ਵਿੱਚ ਪਾ ਦਾਂਗੇ ਪਾਣੀ ਕੱਢ ਕੇ। ਤੇ ਇੱਥੇ ਤੁਹਾਨੂੰ ਮੈਂ ਇੱਕ ਹੋਰ ਗੱਲ ਦੱਸਣਾ ਚਾਹੂੰਗੀ ਕਿ ਜਿਹੜੀ ਦਾਲ ਹੁੰਦੀ ਹੈ ਜਾਂ ਛੋਲੇ ਹੁੰਦੇ ਹੈ ਨਾ, ਇਹਨੂੰ ਢੋਰਾ ਜਾਂ ਸੁਸਰੀ ਲੱਗ ਜਾਂਦੀ ਹੈ, ਤੇ ਤੁਸੀਂ ਇਹਨੂੰ ਖੁੱਲ੍ਹੇ ਮੂੰਹ ਵਾਲੇ ਡੱਬਿਆਂ ਵਿੱਚ ਨਾ ਪਾਇਆ ਕਰੋ। ਤੁਸੀਂ ਇਹਨੂੰ ਜਿਹੜੀਆਂ ਆਪਣੀਆਂ ਦੋ ਲੀਟਰ ਵਾਲੀਆਂ ਬੋਤਲਾਂ ਹੁੰਦੀਆਂ ਨਾ ਕੋਲਡ ਡਰਿੰਕ ਵਾਲੀਆਂ ਜਾਂ ਛੋਟੀ ਬੋਤਲ, ਤੁਸੀਂ ਉਹਦੇ ਵਿੱਚ ਪਾਇਆ ਕਰੋ। ਉਹਦੇ ਨਾਲ ਜਿਹੜੀ ਇਹ ਦਾਲ ਆਪਾਂ ਜਿਵੇਂ ਦੀ ਪਾਵਾਂਗੇ ਛਾਟੇ ਸਵਾਰ ਕੇ, ਉਵੇਂ ਦੀ ਉਵੇਂ ਹੀ ਰਹੂਗੀ, ਨਾ ਵਿੱਚ ਸੁਸਰੀ ਪਊਗੀ, ਨਾ ਵਿੱਚ ਢੋਰਾ ਲੱਗੂਗਾ। ਲਓ ਜੀ, ਹੁਣ ਆਪਾਂ ਦਾਲ ਪਾਵਾਂਗੇ। ਹੁਣ ਆਪਾਂ ਲੂਣ ਪਾ ਦੇਵਾਂਗੇ। ਲੂਣ ਜਿਹੜਾ ਆਪਾਂ ਦਾਲ ਨੂੰ ਗਲਣ ਵਾਸਤੇ, ਬਣਨ ਵਾਸਤੇ ਜਿਹੜਾ ਉਹ ਪਾਈਦਾ ਵਾ, ਤਾਂ ਕਿ ਦਾਲ ਜਿਹੜੀ ਆਪਣੀ ਚੰਗੇ ਤਰੀਕੇ ਨਾਲ ਪੱਕ ਜਾਵੇ। ਹੁਣ ਆਪਾਂ ਪਾਵਾਂਗੇ ਹਲਦੀ। ਹਲਦੀ ਜਿਹੜੀ ਆਪਾਂ ਇਸ ਲਈ ਪਾਈਦੀ ਆ ਤਾਂ ਕਿ ਆਪਣੀ ਦਾਲ ਆ ਜਿਹੜਾ ਦਾ ਰੰਗ ਢੰਗ ਵਧੀਆ ਬਣ ਜਾਵੇ, ਹੈ ਨਾ, ਵੀ ਵਿੱਚ ਮਿਕਸ ਹੋ ਜਾਵੇ, ਚੰਗੀ ਤਰ੍ਹਾਂ ਰਿੱਝ ਜਾਵੇ, ਕਿਉਂਕਿ ਫਿਰ ਆਪਾਂ ਤੜਕੇ 'ਚ ਪਾਵਾਂਗੇ, ਉਹ ਥੋੜ੍ਹੀ ਕੱਚੀ ਰਹਿ ਜਾਵੇਗੀ। ਤੇ ਹੁਣ ਆਪਾਂ ਥੋੜ੍ਹਾ ਜਿਹਾ ਤੇਲ ਪਾ ਦਾਂਗੇ ਜਾਂ ਤੁਸੀਂ ਘਿਓ, ਹੈ ਨਾ, ਜੋ ਵੀ ਪਾਉਣਾ ਵਾ। ਤੇ ਇਹ ਤੇਲ ਘਿਓ ਆਪਾਂ ਇਸ ਕਰਕੇ ਪਾਈਦਾ ਤਾਂ ਕਿ ਆਪਣੀ ਦਾਲ ਜਿਹੜੀ ਬਾਹਰ ਉਬਲ ਕੇ ਬਾਹਰ ਨਾ ਆਵੇ। ਲਓ ਜੀ, ਦਾਲ ਤੇ ਆਪਣੀ ਹੋ ਗਈ ਹੈ ਰੈਡੀ, ਬਣ ਚੁੱਕੀ ਹੈ, ਤੁਸੀਂ ਵੇਖ ਸਕਦੇ ਹੋ ਹਨਾ, ਐ ਪੂਰੇ ਤਰੀਕੇ ਨਾਲ ਘੁਲ ਚੁੱਕੀ ਆ। ਹੁਣ ਆਪਾਂ ਇਹਨੂੰ ਲਗਾਵਾਂਗੇ ਤੜਕਾ। ਤੜਕੇ ਵਾਸਤੇ ਆਪਾਂ ਗੰਢਾ ਅਦਰਕ ਚੀਰਿਆ ਹੋਇਆ ਵਾ ਤੇ ਹਰੀਆਂ ਮਿਰਚਾਂ ਆਪਾਂ ਜਿਹੜੀਆਂ ਦੌਰੀ ਡੰਡੇ ਨਾਲ ਰਗੜ ਕੇ ਪਾਵਾਂਗੇ। ਤੇ ਚਲੋ ਸ਼ੁਰੂ ਕਰਦੇ ਹੁਣ ਆਪਾਂ ਤੜਕਾ ਲਗਾਉਣਾ। ਥੋੜ੍ਹਾ ਜਿਹਾ ਆਪਾਂ ਪਾਉਣ ਲੱਗੇ ਮੋਟਾ ਮਸਾਲਾ। ਲਓ ਜੀ, ਹੁਣ ਆਪਾਂ ਪਹਿਲਾਂ ਪਾਵਾਂਗੇ ਤੇਲ।
ਲਓ ਜੀ, ਹੁਣ ਪਾਵਾਂਗੇ ਆਪਾਂ ਜੀਰਾ, ਤੇ ਇਹ ਆਪਣੀਆਂ ਦੋਨੋਂ ਚੀਜ਼ਾਂ ਇਕੱਠੀਆਂ ਹੀ ਆ। ਲਓ ਜੀ, ਤੜਕਾ ਭੁੱਜ ਚੁੱਕਿਆ। ਹੁਣ ਆਪਾਂ ਪਾਉਣ ਲੱਗੇ ਹਰੀਆਂ ਮਿਰਚਾਂ, ਜਿਹੜੀਆਂ ਆਪਾਂ ਦੌਰੀ ਡੰਡੇ ਕੁੱਟੀਆਂ ਹੋਈਆਂ ਸੀ। ਇਹਨਾਂ ਨੂੰ ਵੀ ਵਿੱਚ ਆਪਾਂ ਥੋੜ੍ਹਾ ਜਿਹਾ ਭੁੰਨ ਲਾਂਗੇ। ਇਹ ਆਪਾਂ ਜਿਹੜੀ ਮੇਥੀ ਕੱਟੀ ਹੋਈ ਆ, ਧਨੀਆ ਸਾਡਾ ਹੋਇਆ ਨਹੀਂ, ਇਸ ਕਰਕੇ ਅਸੀਂ ਮੇਥੀ ਹੀ ਵਰਤ ਲਈਦੀ ਹੈ। ਇਹ ਵੀ ਵਿੱਚ ਪਾ ਦੇਵਾਂਗੇ ਆਪਾਂ। ਥੋੜ੍ਹਾ ਜਿਹਾ ਨਮਕ ਹੋਰ ਪਾਵਾਂਗੇ, ਕਿਉਂਕਿ ਉਦੋਂ ਮੈਂ ਘੱਟ ਪਾਇਆ ਸੀ। ਜੇਕਰ ਤੁਹਾਨੂੰ ਲੱਗਦੀ ਕਿ ਤੁਹਾਡੀ ਦਾਲ ਹੈ ਨਾ ਸੰਘਣੀ ਹੋ ਗਈ ਹੈ, ਤਾਂ ਤੁਸੀਂ ਇਹਦੇ ਵਿੱਚ ਜਿਹੜਾ ਤੜਕਾ ਹੁੰਦਾ, ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਕੇ ਉਹਨੂੰ ਪਕਾ ਕੇ ਫਿਰ ਦਾਲ 'ਚ ਪਾ ਸਕਦੇ ਹੋ। ਤੇ ਆਪਣੀ ਪੱਤਾ ਮੇਥੀ ਵੀ ਪਾ ਲਾਂਗੇ ਥੋੜ੍ਹੀ ਜਿਹੀ, ਇਹ ਸਮੈਲ ਵਾਸਤੇ ਹੁੰਦੀ ਆ, ਇਹਦਾ ਵਧੀਆ ਫਲੇਵਰ ਆਉਂਦਾ ਸਬਜ਼ੀ ਵਿੱਚ। ਹੁਣ ਆਪਾਂ ਥੋੜ੍ਹੀ ਜਿਹੀ ਦਾਲ ਕੱਢ ਕੇ ਇੱਧਰ ਪਾ ਲਾਂਗੇ। ਜੇਕਰ ਤੁਹਾਨੂੰ ਲੱਗਦੀ ਕਿ ਤੁਹਾਡੀ ਦਾਲ ਪਤਲੀ ਹੈ, ਤਾਂ ਤੁਸੀਂ ਕੁੱਕਰ 'ਚੋਂ ਦਾਲ ਕੱਢ ਕੇ ਥੋੜ੍ਹੀ ਜਿਹੀ ਇੱਦਾਂ ਤੜਕੇ 'ਚ ਪਾ ਕੇ ਉਹਨੂੰ ਪਕਾ ਕੇ ਫਿਰ ਵਾਪਸ ਪਾ ਸਕਦੇ ਹੋ। ਇਸ ਤਰੀਕੇ ਨਾਲ ਦਾਲ ਆਪਣੀ ਥੋੜ੍ਹੀ ਸੰਘਣੀ ਹੋ ਜਾਂਦੀ ਹੈ। ਹੁਣ ਆਪਾਂ ਤੜਕੇ ਨੂੰ ਉਬਾਲਾ ਜਿਹਾ ਦਵਾ ਕੇ ਇੱਕ ਫਿਰ ਆਪਾਂ ਵਿੱਚ ਪਾ ਦਿਆਂਗੇ। ਹੁਣ ਆਪਾਂ ਪਾਵਾਂਗੇ ਵਿੱਚ ਦਾਲ।
ਲਓ ਜੀ, ਆਪਣੀ ਦਾਲ ਬਣ ਕੇ ਹੋ ਚੁੱਕੀ ਹੈ ਰੈਡੀ। ਤੁਸੀਂ ਵੀ ਇਸੇ ਤਰੀਕੇ ਨਾਲ ਬਣਾਇਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਆਸ ਕਰਦੇ ਕਿ ਤੁਹਾਨੂੰ ਸਾਡੀ ਅੱਜ ਵਾਲੀ ਨਵੀਂ ਵੀਡੀਓ ਪਸੰਦ ਆਈ ਹੋਵੇਗੀ। ਪਸੰਦ ਆਈ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਜਲਦੀ ਹੀ ਮਿਲਦੇ ਅਗਲੀ ਨਵੀਂ ਵੀਡੀਓ ਦੇ ਨਾਲ। ਤਦ ਤੱਕ ਆਪਣਾ ਖਿਆਲ ਰੱਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।